ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਘੱਟ ਰੇਟਾਂ ਵਾਲੀਆਂ ਸੋਹਣੀਆਂ ਸੋਹਣੀਆਂ ਤੇ ਨਵੇਂ ਨਵੇਂ ਰੰਗਾਂ ਵਿੱਚ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਨੇ ਸਾਰੇ ਹੀ, ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਇਹ ਤੁਹਾਨੂੰ ਜੋਰਜੱਟ ਦੀ ਸ਼ਰਟ 2.5 ਮੀਟਰ ਦੀ, ਨਾਲ ਡਿਜੀਟਲ ਪ੍ਰਿੰਟ ਮਿਲੇਗਾ, ਆਲ ਓਵਰ ਸ਼ਰਟ ਤੇ ਪ੍ਰਿੰਟ ਹੈ। ਦੁਪੱਟਾ ਜਿਹੜਾ ਇਹਦਾ ਉਹ ਵੀ ਜੋਰਜੱਟ ਦਾ ਮਿਲੇਗਾ 2.5 ਮੀਟਰ ਤੇ ਉਹਦੇ ਤੇ ਵੀ ਡਿਜੀਟਲ ਪ੍ਰਿੰਟ ਹੋਇਆ। ਬਾਟਮ ਵੀ ਇਹਦਾ ਜੋਰਜੱਟ ਦਾ ਹੈ ਤੇ ਪਲੇਨ ਹੈ, ਬਹੁਤ ਹੀ ਵਧੀਆ ਫੈਬਰਿਕ ਦੇ ਨਾਲ ਆਏਗਾ ਤੇ ਉਹਦੀ ਵੀ ਲੈਂਥ 2.5 ਮੀਟਰ ਦੀ ਆ। ਆਪਸ਼ਨਾਂ ਇਹਦੇ ਵਿੱਚ ਮੇਰੇ ਕੋਲੋਂ 40 ਦੇ ਕਰੀਬ ਹੈਗੀਆਂ ਨੇ ਤੇ ਸਾਰੇ ਹੀ ਕਲਰ ਆਪਸ਼ਨਾਂ ਜਿਹੜੀਆਂ ਨੇ ਉਹ ਅਵੇਲੇਬਲ ਨੇ। ਜੋਰਜੱਟ ਦਾ ਫੈਬਰਿਕ ਆਏਗਾ ਸ਼ਰਟ, ਬਾਟਮ ਐਂਡ ਦੁਪੱਟੇ ਦਾ, 2.5 2.5 ਮੀਟਰ ਤਿੰਨਾਂ ਦੀ ਲੈਂਥ ਆਏਗੀ। ਨਵੇਂ ਸੂਟ ਆਏ ਨੇ, ਦੁਪੱਟਾ ਨਾਲ ਹੈ, ਪ੍ਰਾਈਸ ਬਹੁਤ ਹੀ ਜ਼ਿਆਦਾ ਅਫੋਰਡੇਬਲ ਹੈ। ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਸੂਟ ਬਾਏ ਕਰਨਾ ਹੈ ਤਾਂ ਤੁਸੀਂ 510 ਰੁਪਿਆਂ ਦੇ ਵਿੱਚ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਸਿਰਫ ਤੇ ਸਿਰਫ 510 ਦੇ ਵਿੱਚ ਇਹ ਜਿਹੜੇ ਸੂਟ ਹੁਣ ਚੱਲ ਰਹੇ ਨੇ, ਇਹਨਾਂ ਵਿੱਚੋਂ ਜੋਰਜੱਟ ਦੀ ਸ਼ਰਟ, ਜੋਰਜੱਟ ਦਾ ਬਾਟਮ ਤੇ ਨਾਲ ਜੋਰਜੱਟ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਲੈਂਥ 2.5 2.5 ਮੀਟਰ ਦੀ ਆਏਗੀ। ਬਹੁਤ ਅਫੋਰਡੇਬਲ ਪ੍ਰਾਈਸ ਹੈ। ਬਾਕੀ ਅਗਰ ਕੋਈ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨੀ ਜਲਦੀ ਜਿਨ੍ਹਾਂ ਦਾ ਵੀ ਮੈਸੇਜ ਆਇਆ ਉਹਨਾਂ ਦਾ ਰਿਪਲਾਈ ਜਲਦੀ, ਅਗਰ ਨਹੀਂ ਆਉਂਦਾ ਤਾਂ ਫਿਰ ਤੋਂ ਇੱਕ ਵਾਰੀ ਮੈਨੂੰ ਤੁਸੀਂ ਮੈਸੇਜ ਕਰ ਦਿਓ ਤਾਂ ਕਿ ਤੁਹਾਡਾ ਜਿਹੜਾ ਮੈਸੇਜ ਹੈ ਉੱਪਰ ਆ ਜਾਏ। ਬਾਕੀ ਅਗਰ ਚੈਨਲ 'ਤੇ ਨਵੇਂ ਹੋ, ਵੀਡੀਓ ਪਸੰਦ ਆਉਂਦੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੇ ਸੂਟ ਅੱਜ ਦੀ ਵੀਡੀਓ ਵਿੱਚ ਪਸੰਦ ਆਏ, ਕਿਉਂਕਿ ਇਸ ਤੋਂ ਅੱਗੇ ਜਾ ਕੇ ਹੋਰ ਵੀ ਇਹਨਾਂ ਦੀਆਂ ਕਲੈਕਸ਼ਨ ਆ ਰਹੀਆਂ ਨੇ ਜਿਹੜੇ ਡਿਫਰੈਂਟ ਡਿਫਰੈਂਟ ਸੂਟ ਆਉਣਗੇ। ਪ੍ਰਾਈਸ ਸਭ ਦਾ ਡਿਫਰੈਂਟ ਹੈ। ਮੈਂ ਪ੍ਰਾਈਸ ਡਿਟੇਲ ਵਗੈਰਾ ਸਾਰੀ ਇੱਥੇ ਤੁਹਾਨੂੰ ਦੱਸ ਦਿਆਂਗੀ, ਇਸ ਲਈ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੇ ਇੱਕ ਸੂਟ ਦਾ ਜਿਹੜਾ ਰੇਟ ਹੈ ਉਹ ਕਿੰਨਾ ਹੈ ਅਤੇ ਕਿਹੜਾ ਫੈਬਰਿਕ ਕਿੰਨੇ ਮੀਟਰ ਆਏਗਾ। ਇੱਥੇ ਮੈਂ ਅੱਗੇ ਐਡ ਕੀਤੀਆਂ ਨੇ ਸਾਰੀਆਂ ਕਲੈਕਸ਼ਨਾਂ ਦੀ ਡਿਟੇਲ। ਇਹ ਨਵੇਂ ਸੂਟ ਆਏ ਨੇ, ਪਾਰਟੀ ਵੇਅਰ ਸੂਟ ਨੇ, ਦੁਪੱਟੇ ਵਾਲੇ ਸੂਟ ਨੇ। ਇਹ ਤੁਹਾਨੂੰ ਸ਼ਰਟ ਜਿਹੜੀ ਆਲ ਓਵਰ ਪਿਓਰ ਜੋਰਜੱਟ ਦੀ ਮਿਲੇਗੀ, ਡਿਜੀਟਲ ਪ੍ਰਿੰਟ ਹੈ ਇਹਦੀ ਵੀ, ਇਹ ਸ਼ਰਟ 'ਤੇ ਵੀ ਆਲ ਓਵਰ ਪ੍ਰਿੰਟ ਹੈ, ਫਰੰਟ ਬੈਕ 'ਤੇ ਆਏਗਾ, 2.5 ਮੀਟਰ ਦੀ ਸ਼ਰਟ ਹੈ। ਦੁਪੱਟਾ ਜਿਹੜਾ ਉਹ ਵੀ ਤੁਹਾਨੂੰ ਜੋਰਜੱਟ ਦਾ ਆਏਗਾ, ਉਹਦੇ 'ਤੇ ਗੋਟਾ ਵਰਕ ਹੋਇਆ ਹੈ ਅਤੇ ਨਾਲ ਉਹਦੇ ਪੈਚ ਵਰਕ ਹੈ। ਪੈਚ ਵਰਕ ਕੀ ਹੈ ਕਿ ਜਿਵੇਂ ਦਾ ਸ਼ਰਟ ਦੇ ਵਿੱਚ ਡਿਜ਼ਾਈਨ ਹੈ, ਸ਼ਰਟ ਦਾ ਫੈਬਰਿਕ ਉਹਦੇ ਵਾਲਾ ਪੈਚ ਵਰਕ ਅਤੇ ਫੋਰ ਸਾਈਡਡ ਲੇਸ ਹੈ, ਬਹੁਤ ਸੋਹਣੀ ਲੈਸ ਹੈ। ਜੋਰਜੱਟ ਦਾ ਦੁਪੱਟਾ ਆਏਗਾ, ਬਾਟਮ ਇਹਦਾ ਪਲੇਨ ਆਏਗਾ 2.5 ਮੀਟਰ ਦਾ ਅਤੇ ਉਹ ਵੀ ਜੋਰਜੱਟ ਦਾ ਆਏਗਾ। ਪ੍ਰਾਈਸ ਇਹਦਾ ਹੈ 840 ਰੁਪਏ, ਮਾਰਕੀਟ ਪ੍ਰਾਈਸ ਇਹਦਾ 1400 ਰੁਪਏ ਆ ਅਤੇ ਪਰ ਇਹ ਆਫਰ 'ਤੇ 840 ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਇੱਕ ਸੂਟ ਬਾਈ ਕਰ ਸਕਦੇ ਹੋ। ਫੈਬਰਿਕ ਜੋਰਜੱਟ ਦਾ ਹੈ। ਅੱਜ ਕੱਲ੍ਹ ਹੁਣ ਜਿਵੇਂ ਵੈਡਿੰਗ ਸੀਜ਼ਨ ਸਟਾਰਟ ਹੋ ਜਾਣਾ ਹੈ ਤੇ ਜੋਰਜੱਟ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਸਿੰਪਲ ਸੋਬਰ ਜਿਹੀ ਲੁੱਕ ਹੈ, ਛੋਟੇ ਮੋਟੇ ਫੰਕਸ਼ਨਾਂ 'ਤੇ ਪਾਉਣ ਲਈ ਬਹੁਤ ਵਧੀਆ ਪਾਰਟੀ ਵੇਅਰ ਲੁੱਕ ਵਾਲੇ ਸੂਟ ਨੇ।
ਬਾਕੀ ਅਗਰ ਸੂਟ ਬਾਈ ਕਰਨਾ ਜਾਂ ਕੁਐਰੀ ਕਰਨੀ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਜਿਹੜੇ ਕਿ ਯੂਨੀਕ ਬ੍ਰਾਂਡ ਵੱਲੋਂ ਨਵੀਆਂ ਕਲੈਕਸ਼ਨ ਆਈਆਂ ਨੇ, ਇਹ ਜਿਹੜੇ ਔਰਗੈਂਜ਼ਾ ਸੂਟ ਨੇ, ਅੱਜ ਕੱਲ੍ਹ ਔਰਗੈਂਜ਼ਾ ਬਹੁਤ ਟਰੈਂਡ ਕਰ ਰਿਹਾ, ਪਾਰਟੀ ਵੇਅਰ ਸੂਟ ਨੇ। ਇਹਦੇ ਵਿੱਚ ਜਿਹੜਾ ਤੁਹਾਨੂੰ ਟੋਪ ਹੈ, ਬਹੁਤ ਹੀ ਸੋਫਟ ਜਿਹੜਾ ਔਰਗੈਂਜ਼ਾ ਹੁੰਦਾ ਉਹ ਵਾਲੇ ਫੈਬਰਿਕ ਵਿੱਚ ਮਿਲੇਗਾ ਤੇ ਅਨਸਟਿਚ ਹੈ। ਇਹਦੇ ਵਿੱਚ ਜਿਹੜਾ ਪ੍ਰਿੰਟ ਹੋਇਆ ਹੈ, ਹੈਂਡ ਪੇਂਟ ਹੈ ਟੋਟਲੀ, ਜਿੰਨਾ ਵੀ ਸ਼ਰਟ ਤੇ ਘੇਰੇ ਤੇ ਹੋਇਆ ਹੈ। ਬਾਟਮ ਇਹਦਾ ਤੁਹਾਨੂੰ ਪਲੇਨ ਮਿਲੇਗਾ, ਨਾਲ ਕੰਟਰਾਸਟ ਕੀਤਾ 2.5 ਮੀਟਰ ਦਾ। ਜਿਹੜਾ ਬਾਟਮ ਦਾ ਫੈਬਰਿਕ ਆਏਗਾ ਉਹ ਜਾਰਜਟ ਦਾ ਆਏਗਾ ਤੇ ਦੁਪੱਟਾ ਵੀ ਇਹਦਾ ਔਰਗੈਂਜ਼ਾ ਦਾ, 2.5 ਮੀਟਰ ਦੇ ਅਪਰੋਕਸੀਮੇਟਲੀ ਉਹਦੀ ਲੈਂਥ ਹੈ। ਤੇ ਵੈਸੇ ਇਹਦਾ ਜਦੋਂ ਪਹਿਲਾ ਪ੍ਰਾਈਸ ਆਇਆ ਸੀ 1100 ਰੁਪਏ ਸੀ, ਹੁਣ ਇਹਦਾ ਜਿਹੜਾ ਹੈ ਕਿ ਪ੍ਰਾਈਸ ਆਇਆ, ਸਪੈਸ਼ਲ ਸੇਲ ਆਈ ਹੈ ਰੱਖੜੀ ਦਾ ਕਰਕੇ, ਉਹ ਸਿਰਫ ਤੇ ਸਿਰਫ 680 ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ, ਸਿਰਫ ਤੇ ਸਿਰਫ 680 ਵਿੱਚ। ਸਾਰੇ ਸੂਟ ਫਿਲਹਾਲ ਅਵੇਲੇਬਲ ਨੇ। ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। 680 ਵਿੱਚ ਤੁਸੀਂ ਇਹ ਔਰਗੈਂਜ਼ਾ ਸ਼ਰਟ ਤੇ ਔਰਗੈਂਜ਼ਾ ਦੁਪੱਟੇ ਦੇ ਨਾਲ ਜਾਰਜਟ ਦੀ ਬਾਟਮ ਵਾਲਾ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ 680 ਦੇ ਵਿੱਚ। ਕਲਰ ਕਾਫੀ ਨੇ, ਥੋੜ੍ਹੇ ਕਲਰ ਸਕਿਪ ਹੋ ਗਏ ਨੇ, ਉਹ ਅਗਰ ਵੇਖਣੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹਨਾਂ ਦੇ ਬਾਰੇ ਅਗਰ ਹੋਰ ਕੁਐਰੀ ਕਰਨੀ ਹੈ ਤਾਂ ਮੈਂ ਉਹ ਵੀ ਸਾਰੀ ਜਿਹੜੀ ਉੱਥੇ ਡਿਟੇਲ ਤੁਹਾਨੂੰ ਦੱਸ ਦਿਆਂਗੀ। ਵੈਸੇ ਆਪਸ਼ਨਾਂ ਚਾਰ ਪੰਜ ਨੇ I think ਜਿਹੜੀਆਂ ਵਿੱਚੋਂ ਰਹਿ ਗਈਆਂ ਨੇ, ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਸਾਰੀਆਂ ਹੀ ਆਪਸ਼ਨਾਂ। Free shipping charges all over India, ਘਰ ਬੈਠੇ ਤੁਹਾਨੂੰ ਪਹੁੰਚ ਜਾਏਗੀ। ਅਗਰ ਕਿਸੇ ਵੇਲੇ ਡਿਲੀਵਰੀ ਥੋੜ੍ਹੀ ਡਿਲੇ ਹੋ ਜਾਂਦੀ ਹੈ ਤਾਂ ਫਿਕਰ ਨਾ ਕਰਿਆ ਕਰੋ, ਤੁਹਾਡੀ ਪੇਮੈਂਟ ਲਈ ਅਸੀਂ ਰਿਸਪੋਂਸੀਬਲ ਹੁੰਦੇ ਹਾਂ। ਤੁਹਾਡੇ ਸੂਟ ਜ਼ਰੂਰ ਪਹੁੰਚ ਗਏ, ਨਹੀਂ ਪਹੁੰਚਦੇ ਤਾਂ ਫਿਰ ਅਸੀਂ ਉਹਦੇ ਲਈ ਰਿਫੰਡ ਦਾ ਪ੍ਰੋਸੀਜਰ ਰੱਖਿਆ ਹੋਇਆ। ਅਸੀਂ ਫਿਰ ਰਿਫੰਡ, ਰਿਟਰਨ ਜਾਂ ਫਿਰ ਕੋਈ ਹੋਰ ਸੂਟ ਬਾਈ ਕਰਨਾ ਤਾਂ ਉਹ ਵੀ ਵਾਲੀ ਜਿਹੜੀ ਔਫਰ ਹੈ ਉਹ ਵੀ ਕਸਟਮਰ ਨੂੰ ਦੇ ਦਿੰਦੇ ਹਾਂ। ਇਹ ਵੀ ਨਵੇਂ ਸੂਟ ਹੀ ਆਏ ਨੇ। ਇਹਦੇ ਵਿੱਚ ਤੁਹਾਨੂੰ ਜਿਹੜਾ ਸੂਟ ਹੈ ਆਲ ਓਵਰ 5 ਮੀਟਰ, ਕੁਛ ਕਲੈਕਸ਼ਨਾਂ ਵਿੱਚ ਹੈਗਾ, ਆਲ ਓਵਰ 5 ਮੀਟਰ ਦਾ ਸੂਟ ਆਏਗਾ ਤੇ ਜਿਹੜਾ ਜਾਰਜਟ ਹੈ ਫੈਬਰਿਕ ਇਹਦਾ ਵੀ। ਦੁਪੱਟਾ ਇਹਦਾ ਜਿਹੜਾ ਹੈਵੀ ਲੈਸ ਦੇ ਨਾਲ ਪੈਚ ਵਰਕ ਵਾਲਾ ਹੀ ਆਏਗਾ, ਸੇਮ ਜਿਵੇਂ ਪਹਿਲਾਂ। ਤੇ ਇਹਦੇ ਆ ਕਿ ਜਿਵੇਂ ਸਾਈਡਾਂ ਜਿਹੜੀਆਂ ਨੇ ਉਹਨਾਂ ਤੇ ਲੈਸ ਲੱਗੀ ਹੈ। ਇਹਦੇ 'ਚ ਸਟਾਕ ਪੂਰਾ ਹੈਗਾ ਹੈ, ਅਨਲਿਮਟਿਡ ਸਟਾਕ ਆਇਆ ਹੈ। ਨਹੀਂ ਤੇ ਕਿਸੇ ਵੇਲੇ ਹੁੰਦਾ ਕੁਛ ਕਲੈਕਸ਼ਨਾਂ ਹੁੰਦੀਆਂ ਨੇ ਬੜੀ ਜਲਦੀ ਹੀ ਫਿਨਿਸ਼ ਹੋ ਜਾਂਦੀਆਂ ਨੇ। ਇਹਦੇ ਵਿੱਚ ਅਨਲਿਮਟਿਡ ਸਟਾਕ ਆਇਆ ਹੈ ਤੇ ਇਹਦਾ ਪ੍ਰਾਈਸ ਜਿਹੜਾ ਹੈ 620 ਹੈ। ਸਿਰਫ ਤੇ ਸਿਰਫ 620 ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਜਾਰਜਟ ਤੇ ਫੈਬਰਿਕ ਹੈ, ਦੁਪੱਟਾ, ਸ਼ਰਟ, ਬਾਟਮ ਤਿੰਨੋਂ ਜਾਰਜਟ ਦੀਆਂ। ਅਗਰ ਤੁਸੀਂ ਡੇਲੀ ਸਟੇਟਸ ਵੇਖਣਾ ਚਾਹੁੰਦੇ ਹੋ ਜਾਂ ਫਿਰ ਤੁਹਾਨੂੰ ਇਹ ਇੰਟਰਸਟ ਹੈ ਕਿ ਤੁਸੀਂ ਵੇਖਣਾ ਚਾਹੁੰਦੇ ਹੋ ਕਿ ਨਵੇਂ ਨਵੇਂ ਸੂਟ ਅੱਜ ਕੱਲ੍ਹ ਕਿਹੜੇ ਕਿਹੜੇ ਟਰੈਂਡ ਕਰ ਰਹੇ ਨੇ, ਤਾਂ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਅਗਰ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਤੇ ਤਾਂ ਵੀ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਫਿਰ ਤੁਹਾਨੂੰ ਤੁਹਾਡਾ ਅਗਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ। ਫਿਰ ਤੁਹਾਨੂੰ ਮੈਂ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ ਤੇ ਫਿਰ ਤੁਹਾਨੂੰ ਜਿਹੜਾ ਉੱਥੇ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਸਟੇਟਸ 'ਤੇ ਹਰ ਤਰ੍ਹਾਂ ਦੀਆਂ ਅਪਡੇਟਸ ਆਉਂਦੀਆਂ।
ਅਤੇ ਅਗਰ ਤੁਸੀਂ ਰੀਸੈਲਿੰਗ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਤਾਂ ਵੀ ਮੈਨੂੰ ਤੁਸੀਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਅਤੇ ਸਿਟੀ ਦੇ ਨਾਮ ਨਾਲ ਕਿ ਤੁਸੀਂ ਰੀਸੈਲਰ ਹੋ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ ਅਤੇ ਫਿਰ ਤੁਹਾਨੂੰ ਡੇਲੀ ਦੀਆਂ ਜਿੰਨੀਆਂ ਵੀ ਅਪਡੇਟਸ ਮੈਂ ਗਰੁੱਪ ਵਿੱਚ ਕਰਾਂਗੀ ਆ ਜਾਣਗੀਆਂ। ਅਤੇ ਉੱਥੇ ਉਹ ਰੀਸੈਲਰਸ ਲਈ ਹੀ ਗਰੁੱਪ ਹੈ, ਅਤੇ ਸਟੇਟਸ ਵੇਖਣਾ ਤਾਂ ਵੀ ਤੁਸੀਂ ਮੈਨੂੰ ਮੈਸੇਜ ਕਰ ਦਿਓ ਮੇਰੇ ਨੰਬਰ 'ਤੇ ਜਾ ਕੇ। ਬਾਕੀ ਪ੍ਰਾਈਸ ਸਭ ਦਾ ਅਫੋਰਡੇਬਲ ਹੈ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਜਿਹੜੀਆਂ ਬੈਸਟ ਕੁਆਲਿਟੀ ਦੀਆਂ ਅਫੋਰਡੇਬਲ ਰੇਟਾਂ ਵਿੱਚ ਸੂਟ ਹੋਣ, ਉਹੀ ਲੈ ਕੇ ਆਵਾਂ। ਸਾਰੀਆਂ ਕਲੈਕਸ਼ਨਾਂ ਫਿਲਹਾਲ ਅਵੇਲੇਬਲ ਨੇ। ਇਹ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਸਾਰੀਆਂ ਹੀ ਕਢਾਈਆਂ ਵਾਲੀਆਂ ਨੇ ਅਤੇ ਇਹਨਾਂ ਵਿੱਚ ਮੋਸਟਲੀ ਸਿਰਫ ਆਹ ਜਿਹੜੀ ਕਲੈਕਸ਼ਨ ਨੂੰ ਛੱਡ ਕੇ ਬਾਕੀ ਸਾਰੀਆਂ ਕਲੈਕਸ਼ਨਾਂ ਦੇ ਵਿੱਚ ਸਿੰਗਲ ਸਿੰਗਲ ਕਲਰ ਹੈ, ਸਿੰਗਲ ਸਿੰਗਲ ਆਪਸ਼ਨ ਦੇ ਨਾਲ ਹੀ ਕਲੈਕਸ਼ਨ ਆ ਰਹੀਆਂ ਨੇ। ਇਹਦੇ ਵਿੱਚ ਆਏ ਦਿਨ ਨਵੀਆਂ ਕਲੈਕਸ਼ਨਾਂ ਅਪਡੇਟ ਹੋ ਰਹੀਆਂ ਨੇ। ਬਾਕੀ ਇਸ ਤੋਂ ਅੱਗੇ ਜਿਹੜੀਆਂ ਕਲੈਕਸ਼ਨਾਂ ਆਉਣਗੀਆਂ, ਉਹ ਸਾਰੀਆਂ ਹੀ ਸਿੰਗਲ ਸਿੰਗਲ ਨੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਪਿਆਰੀਆਂ ਨੇ, ਟਰੈਂਡੀ ਕਲਰ ਨੇ, ਨਵੇਂ ਨਵੇਂ ਰੰਗ ਆਏ ਨੇ, ਬਹੁਤ ਸੋਹਣੇ ਰੰਗ ਨੇ, ਸਾਰੇ ਦੇ ਸਾਰੇ ਹੀ ਪਿਆਰੇ ਲੱਗਦੇ ਨੇ ਰੰਗ, ਕਲਰ ਬੜੇ ਸੋਹਣੇ ਕੰਟਰਾਸਟ। ਇਹਦੇ ਵਿੱਚ ਪਹਿਲੇ ਇੱਕ ਬਲੂ ਕਲਰ ਸੀ, ਪਰ ਹੁਣ ਇਹਦੇ ਵਿੱਚ ਨਵਾਂ ਪਿੰਕ ਕਲਰ ਐਡ ਕੀਤਾ ਗਿਆ। ਪ੍ਰਾਈਸ ਸਭ ਦਾ ਅਫੋਰਡੇਬਲ ਹੈ। ਪ੍ਰਾਈਸ ਜਾਣਨਾ ਜਾਂ ਫਿਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਤੁਹਾਨੂੰ ਇੱਥੇ ਐਡ ਕੀਤਾ ਹੋਇਆ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨ ਸਾਰੇ ਦੇ ਸਾਰੇ ਰੰਗ ਇਹਨਾਂ ਸੂਟਾਂ ਵਿੱਚ ਜਿਹੜੇ ਮੈਂ ਇੱਥੇ ਐਡ ਕੀਤੇ ਨੇ ਅਵੇਲੇਬਲ ਨੇ। ਕੋਈ ਵੀ ਐਸਾ ਨਹੀਂ ਹੈ ਜਿਹੜਾ ਨਾ ਅਵੇਲੇਬਲ ਹੋਏ, ਟੋਟਲੀ ਅਵੇਲੇਬਲ ਨੇ। ਬਾਏ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਸੂਟ ਦੇ ਵਿੱਚ ਵੀ ਤੁਹਾਨੂੰ ਸਿੰਗਲ ਕਲਰ ਹੀ ਮਿਲੇਗਾ, ਬਾਟਮ ਤੇ ਵਰਕ ਹੈ, ਦੁਪੱਟਾ ਵੀ ਬੜਾ ਸੋਹਣਾ, ਸ਼ਰਟ ਵੀ ਬਹੁਤ ਪਿਆਰੀ ਹੈ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ, ਟਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।